ਇਹ ਜੋ ਤੁਸੀਂ ਤਸਵੀਰਾਂ aone punjabi tv ਤੇ ਦੇਖ ਰਹੇ ਹੋ, ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਕਹਿੰਦੇ ਨੇ ਕਿ ਅਧਿਆਪਕ ਬੱਚੇ ਦੀ ਜ਼ਿੰਦਗੀ ਦੇ ਵਿੱਚ ਰੌਸ਼ਨੀ ਲੈ ਕੇ ਆਉਂਦਾ ਹੈ ਤੇ ਅਧਿਆਪਕ ਦੇ ਨਾਲ ਹੀ ਬੱਚੇ ਦੀ ਜ਼ਿੰਦਗੀ ਬਦਲ ਜਾਂਦੀ ਹੈ, ਤੇ ਇੱਥੇ ਤਾਂ ਕੁਝ ਉਲਟਾ ਹੀ ਵੇਖਣ ਨੂੰ ਮਿਲ ਰਿਹਾ ਹੈ। ਪੰਜਾਹ ਤੋਂ ਸੱਠ ਬੱਚੇ ਮੈਡਮ ਦੇ ਪੜ੍ਹਾਉਣ ਦੀ ਉਡੀਕ ਕਰ ਰਹੇ ਨੇ, ਪਰ ਮੈਡਮ ਇੰਨੀ ਕੁ ਫੋਨ ਦੇਖਣ 'ਚ ਤੇ ਆਪਣੇ ਸਿਰ 'ਚ ਮਾਲਿਸ਼ ਕਰਨ ਦੇ ਵਿੱਚ ਵਿਅਸਤ ਹੈ ਕਿ ਉਸ ਨੂੰ ਆਸੇ-ਪਾਸੇ ਬ- ਬੈਠੇ ਬੱਚੇ ਵੀ ਦਿਖਾਈ ਨਹੀਂ ਦੇ ਰਹੇ। ਸਾਡੇ ਮਾਪੇ ਬੱਚਿਆਂ ਨੂੰ ਸਵੇਰੇ ਤਿਆਰ ਕਰਕੇ ਟਾਈਮ ਦੇ ਨਾਲ ਸਕੂਲ ਦੇ ਵਿੱਚ ਭੇਜਦੇ ਨੇ, ਤੇ ਉੱਥੇ ਜਦੋਂ ਅਜਿਹੇ ਅਧਿਆਪਕ ਉਹਨਾਂ ਨੂੰ ਮਿਲ ਜਾਣ ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਆਉਣ ਵਾਲਾ ਸਮਾਂ ਉਹਨਾਂ ਦਾ ਕਿਹੋ ਜਿਹਾ ਹੋਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੈਡਮ ਨੇ ਜਿਸ ਟੇਬਲ ਦੇ ਉੱਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਉਸ ਟੇਬਲ ਦੇ ਉੱਤੇ ਆਪਣਾ ਫੋਨ, ਇੱਕ ਸਪੀਕਰ ਤੇ ਕੁਝ ਕੁ ਮੇਕਅਪ ਦੇ ਪ੍ਰੋਡਕਟ ਰੱਖੇ ਹੋਏ ਨੇ, ਤੇ ਬੱਚੇ ਮੈਡਮ ਦੇ ਫ੍ਰੀ ਹੋਣ ਦਾ ਵੇਟ ਕਰ ਰਹੇ ਨੇ ਕਿ ਕਦੋਂ ਮੈਡਮ ਇਹ ਸਾਰੇ ਆਪਣੇ ਮੇਕਅਪ ਜਾਂ ਮਾਲਿਸ਼ ਤੋਂ ਫ੍ਰੀ ਹੋ ਕੇ ਸਾਨੂੰ ਪੜ੍ਹਾਉਣਗੇ। ਮੰਨਿਆ ਕਿ ਕਈ ਮਾਪਿਆਂ ਕੋਲ ਪ੍ਰਾਈਵੇਟ ਸਕੂਲ ਦੀਆਂ ਫੀਸਾਂ ਭਰਨ ਜੋਗੇ ਪੈਸੇ ਨਹੀਂ ਹੁੰਦੇ, ਪਰ ਜਿੱਥੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰ ਦੀ ਸਹੂਲਤਾਂ ਦੇ ਲਈ ਆਪਣੇ ਬੱਚਿਆਂ ਨੂੰ ਪੜ੍ਹਨੇ ਪਾਉਂਦੇ ਹਾਂ, ਜੇਕਰ ਉੱਥੇ ਅਜਿਹੇ ਟੀਚਰ ਆਉਂਦੇ ਨੇ ਤਾਂ ਸਾਡਾ ਆਉਣ ਵਾਲਾ ਸਮਾਂ ਬਹੁਤ ਹੀ ਮਾੜਾ ਹੋਵੇਗਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ।